ਦੇਖਣ ਨੂੰ ਮਿਲਿਆ ਕਿ ਭੀੜ ਜੋ ਹੈ ਜੁਟੀ ਸੀ ਤੇ ਇੱਥੇ I cards ਨਹੀਂ ਚੈੱਕ ਹੋ ਰਹੇ। ਮੁਖਤਾਰ ਅੰਸਾਰੀ ਦੇ ਜਨਾਜ਼ੇ ਦੀ ਤਿਆਰੀ ਇਸ ਸਮੇਂ ਤੇ ਸ਼ੁਰੂ ਹੋ ਗਈ ਹੈ। ਪੁਲਿਸ ਨੇ ਥਾਂ ਥਾਂ ਤੇ ਬੈਰੀਕੇਡਿੰਗ ਕੀਤੀ ਹੈ। ਮੁਖਤਾਰ ਅੰਸਾਰੀ ਨੂੰ ਹੁਣ ਕੁਝ ਹੀ ਦੇਰ ਵਿੱਚ ਕਾਲੀਬਾਗ ਕਬਰਿਸਤਾਨ ਵਿੱਚ ਸਪੁਰਦ ਖਾਕ ਕੀਤਾ ਜਾਵੇਗਾ ਤੇ ਗਾਜ਼ੀਪੁਰ ਵਿੱਚ ਮੁਖਤਾਰ ਦੇ ਘਰ ਦੇ ਬਾਹਰ ਵੱਡੀ ਗਿਣਤੀ ਵਿੱਚ ਜੋ ਲੋਕ ਪਿਆਰ ਕਰਦੇ ਨੇ ਮੁਖਤਾਰ ਅੰਸਾਰੀ ਨੂੰ, ਭੀੜ ਜੁਟੀ ਹੋਈ ਹੈ। ਪੁਲਿਸ ਨੇ ਗਾਜ਼ੀਪੁਰ ਵਿੱਚ ਸੁਰੱਖਿਆ ਵੀ ਵਧਾ ਦਿੱਤੀ ਹੈ ਤੇ ਹਰ ਥਾਂ ਤੇ ਬੈਰੀਕੇਡਿੰਗ ਇੱਥੇ ਕੀਤੀ ਗਈ ਹੈ। ਬਾਂਦਾ ਜੇਲ੍ਹ ਵਿੱਚ ਬੰਦ ਸੀ ਮੁਖਤਾਰ। ਉੱਤਰ ਪ੍ਰਦੇਸ਼ ਦੀ ਅਠਾਈ ਮਾਰਚ ਦੀ ਰਾਤ ਬੇਹੋਸ਼ੀ ਦੀ ਹਾਲਤ ਵਿੱਚ ਹਸਪਤਾਲ ਲਿਆਇਆ ਜਾਂਦਾ ਹੈ। ਡਾਕਟਰਾਂ ਨੇ ਇਲਾਜ ਕੀਤਾ ਪਰ ਬਚਾ ਨਹੀਂ ਸਕੇ ਤੇ ਉੱਥੇ ਹੀ ਇਹ ਵੀ ਦੇਖਿਆ ਗਿਆ ਕਿ ਹੁਣ ਮੁਖਤਾਰ ਅੰਸਾਰੀ ਦੇ ਜਨਾਜ਼ੇ ਵਿੱਚ ਸ਼ਾਮਲ ਹੋਣ ਲਈ ਲੋਕਾਂ ਦੀ ਭੀੜ ਜੋ ਹੈ ਪਹੁੰਚੀ ਹੈ। ਮੁਖਤਾਰ ਦੇ ਜਨਾਜ਼ੇ ਵਿੱਚ ਸ਼ਾਮਲ ਹੋਣ ਲਈ ਇਹ ਵੀ ਦੇਖਿਆ ਗਿਆ ਜੋ ਬੈਰੀਕੇਡਿੰਗ ਕੀਤੀ ਗਈ, ਬੈਰੀਕੇਡਿੰਗ ਤੋੜਤੇ ਹੋਏ ਵੀ ਇੱਥੇ ਮੁਖਤਾਰ ਅੰਸਾਰੀ ਦੇ ਜੋ ਸਮਰਥਕ ਹੈ ਉਹ ਨਜ਼ਰ ਆਏ। ਮੁਹੰਮਦਾਬਾਦ ਵਿੱਚ ਬੈਰੀਕੇਡਿੰਗ ਕਰ ਲੋਕਾਂ ਨੂੰ ਪੁਲਿਸ ਰੋਕ ਰਹੀ ਸੀ ਤੇ ਮੁਖਤਾਰ ਦੇ ਸਮਰਥਕਾਂ ਨੇ ਇਸ ਦੌਰਾਨ ਕਾਫੀ ਨਾਅਰੇਬਾਜ਼ੀ ਵੀ ਕੀਤੀ ਤੇ ਮੀਡੀਆ ਨੂੰ ਵੀ ਕਾਫੀ ਦੂਰ ਰੱਖਿਆ ਗਿਆ। ਤੇ ਉੱਥੇ ਇਹ ਵੀ ਦੇਖਿਆ ਗਿਆ ਕਿ ਮੁਖਤਾਰ ਅੰਸਾਰੀ ਦੇ ਜੋ ਰਿਹਾਇਸ਼ ਹੈ ਉਥੋਂ ਜਨਾਜ਼ਾ ਨਿਕਲਣ ਵਾਲਾ ਹੈ ਕੁਝ ਹੀ ਦੇਰ ਵਿੱਚ ਤੇ ਮੁਖਤਾਰ ਦੇ ਜੋ ਰਿਸ਼ਤੇਦਾਰ ਹੈ ਉਹ ਮੌਜੂਦ ਨੇ। ਤੇ ਪ੍ਰਿੰਸ ਟਾਕੀਜ਼ ਦੇ ਮੈਦਾਨ ਵਿੱਚ ਦੇਖਿਆ ਗਿਆ ਸੀ ਕਿ ਨਮਾਜ਼ ਜਨਾਜ਼ਾ ਵਿੱਚ ਦੋ ਹਜ਼ਾਰ ਤੋਂ ਜ਼ਿਆਦਾ ਲੋਕ ਸ਼ਾਮਲ ਹੋਏ ਸਨ। ਤਾਂ ਕਾਲੀਬਾਗ ਕਬਰਿਸਤਾਨ ਵਿੱਚ ਸਪੁਰਦ ਖਾਕ ਕੀਤਾ ਜਾਵੇਗਾ ਤੇ ਇਹ ਵੀ ਦੇਖਿਆ ਗਿਆ ਕਿ ਪੂਰੇ ਸੂਬੇ ਵਿੱਚ ਸੁਰੱਖਿਆ ਵਧਾ ਦਿੱਤੀ ਗਈ ਹੈ। ਮਊ ਤੇ ਗਾਜ਼ੀਪੁਰ ਵਿੱਚ ਧਾਰਾ ਇੱਕ ਸੌ ਚੁਤਾਲੀ ਲਗਾ ਦਿੱਤੀ ਗਈ ਹੈ। ਬਾਂਦਾ ਵਿੱਚ ਵੀ ਸੁਰੱਖਿਆ ਦੇ ਖਾਸ ਇੰਤਜ਼ਾਮ ਕੀਤੇ ਗਏ ਨੇ। ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਇੱਥੇ ਤਾਇਨਾਤ ਕੀਤੇ ਗਏ ਨੇ। ਤਾਂ ਸਪੁਰਦ ਖਾਕ ਕੁਝ ਹੀ ਦੇਰ ਵਿੱਚ ਕਰ ਦਿੱਤਾ ਜਾਵੇਗਾ। ਦਿਲ ਦਾ ਦੌਰਾ ਪੈਣ ਕਾਰਨ ਮੁਖਤਾਰ ਅੰਸਾਰੀ ਦੀ ਮੌਤ ਹੋਈ ਸੀ। ਬੇਹੋਸ਼ੀ ਦੀ ਹਾਲਤ ਵਿੱਚ ਹਸਪਤਾਲ ਲਿਆਂਦਾ ਗਿਆ ਸੀ। ਗੈਂਗਸਟਰ ਤੋਂ ਸਿਆਸਤਦਾਨ ਬਣੇ ਮੁਖਤਾਰ ਅੰਸਾਰੀ ਦੀ ਮੌਤ ਦੀ ਜੁਡੀਸ਼ੀਅਲ ਜਾਂਚ ਦੇ ਹੁਕਮ ਵੀ ਦੇ ਦਿੱਤੇ ਗਏ ਨੇ। ਬਾਂਦਾ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਭਗਵਾਨ ਦਾਸ ਗੁਪਤਾ ਨੇ ਐਮਪੀ ਐਮਐਲਏ ਕੋਰਟ ਬਾਂਦਾ ਦੇ ਵਧੀਕ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਗਰਿਮਾ ਸਿੰਘ ਨੂੰ ਮਾਮਲੇ ਦੀ ਜਾਂਚ ਅਧਿਕਾਰੀ ਨਿਯੁਕਤ ਇੱਥੇ ਕੀਤਾ ਹੈ ਤੇ ਜਾਂਚ ਰਿਪੋਰਟ ਇੱਕ ਮਹੀਨੇ ਅੰਦਰ ਦੇਣ ਲਈ ਆਖਿਆ ਗਿਆ ਹੈ। ਪੋਸਟਮਾਰਟਮ ਮਗਰੋਂ ਮੁਖਤਾਰ ਅੰਸਾਰੀ ਦੀ ਦੇਹ ਨੂੰ ਭਾਰੀ ਸੁਰੱਖਿਆ ਹੇਠਾਂ ਗਾਜ਼ੀਪੁਰ ਜ਼ਿਲ੍ਹੇ ਦੇ ਮੁਹੰਮਦਾਬਾਦ ਯੂਸਫਪੁਰ ਲਿਜਾਇਆ ਗਿਆ, ਜਿੱਥੇ ਕਾਲੀਬਾਗ ਕਬਰਿਸਤਾਨ ਵਿੱਚ ਸਪੁਰਦ ਖਾਕ ਕੁਝ ਹੀ ਦੇਰ ਵਿੱਚ ਕੀਤਾ ਜਾਵੇਗਾ। ਗਾਜ਼ੀਪੁਰ ਰਿਹਾਇਸ਼ ਅੱਗੇ ਇਸ ਸਮੇਂ ਭਾਰੀ ਸੁਰੱਖਿਆ ਬਲ ਤਾਇਨਾਤ ਹੈ ਤੇ ਉੱਥੇ ਇੱਕ ਸੌ ਚੁਤਾਲੀ ਵੀ ਕਈ ਥਾਈਂ ਲਗਾਈ ਗਈ ਹੈ ਤੇ ਸਮਰਥਕ ਵੀ ਅੱਜ ਪੁਲਿਸ ਮੁਲਾਜ਼ਮਾਂ ਨਾਲ ਭਿੜਦੇ ਹੋਏ ਨਜ਼ਰ ਆਏ। ਕੁਝ ਹੀ ਦੇਰ ਵਿੱਚ ਸਪੁਰਦ ਖਾਕ ਕਰ ਦਿੱਤਾ ਜਾਵੇਗਾ ਮੁਖਤਾਰ ਅੰਸਾਰੀ ਨੂੰ। ਦਿਲ ਦਾ ਦੌਰਾ ਪੈਣ ਕਾਰਨ ਇੱਥੇ ਦੱਸ ਦਈਏ ਕਿ ਮੌਤ ਹੋਈ ਸੀ ਬੇਹੋਸ਼ੀ ਦੀ ਹਾਲਤ ਵਿੱਚ। ਜਦੋਂ ਹਸਪਤਾਲ ਲਿਆਂਦਾ ਗਿਆ ਤਾਂ ਕਾਫੀ ਦੇਰ ਤੱਕ ਇਲਾਜ ਵੀ ਚੱਲਿਆ ਪਰ ਮੌਤ ਹੋ ਗਈ ਹੈ।
ਤਾਂ ਦਿਲ ਦਾ ਦੌਰਾ ਪੈਣ ਨਾਲ ਅੰਸਾਰੀ ਦੀ ਮੌਤ ਹੋਈ। ਮੁਖਤਾਰ ਅੰਸਾਰੀ ਦੇ ਘਰ ਦੇ ਬਾਹਰ ਭਾਰੀ ਸੁਰੱਖਿਆ ਇਸ ਸਮੇਂ ਤੇ। ਇਹ ਕਿ ਗਾਜ਼ੀਪੁਰ ਰਿਹਾਇਸ਼ ਅੱਗੇ ਭਾਰੀ ਸੁਰੱਖਿਆ ਉੱਥੇ ਇੱਕ ਸੌ ਚੁਤਾਲੀ ਲਗਾਈ ਗਈ ਹੈ। ਕਈ ਥਾਈਂ ਉੱਤਰ ਪ੍ਰਦੇਸ਼ ਵਿੱਚ ਮੁਖਤਾਰ ਅੰਸਾਰੀ ਦਾ ਜਨਾਜ਼ਾ ਇਸ ਸਮੇਂ ਤੇ ਕੱਢਿਆ ਜਾ ਰਿਹਾ ਹੈ ਤੇ ਪੂਰੀ ਤਿਆਰੀਆਂ ਇੱਥੇ ਮੁਕੰਮਲ ਨੇ। ਗਾਜ਼ੀਪੁਰ ਦੇ ਕਾਲੀਬਾਗ ਕਬਰਿਸਤਾਨ ਵਿੱਚ ਦਫਨ ਕੀਤਾ ਜਾਵੇਗਾ, ਸਪੁਰਦ ਖਾਕ ਕੀਤਾ ਜਾਵੇਗਾ। ਗਾਜ਼ੀਪੁਰ ਵਿੱਚ ਮੁਖਤਾਰ ਦਾ ਜੋ ਜੱਦੀ ਘਰ ਹੈ, ਉੱਥੇ ਵੱਡੀ ਗਿਣਤੀ ਵਿੱਚ ਲੋਕ ਜੁਟੇ ਹੋਏ ਨੇ। ਸੁਰੱਖਿਆ ਵਧਾ ਦਿੱਤੀ ਗਈ ਹੈ, ਥਾਂ ਥਾਂ ਤੇ ਬੈਰੀਕੇਡਿੰਗ ਕੀਤੀ ਗਈ ਹੈ। ਜੋ ਰੂਟ ਰਹਿਣ ਵਾਲਾ ਹੈ ਜਨਾਜ਼ੇ ਦਾ, ਉੱਥੇ ਇਹ ਜੋ ਬੈਰੀਕੇਡਿੰਗ ਕੀਤੀ ਗਈ ਹੈ। ਤੇ ਇਹ ਵੀ ਸ਼ੁਰੂਆਤ ਵਿੱਚ ਸਾਹਮਣੇ ਆਇਆ ਕਿ ਕਾਰਡੀਅਕ ਅਰੈਸਟ ਜੋ ਹੈ, ਯਾਨੀ ਕਿ ਹਾਰਟ ਅਟੈਕ ਵਜ੍ਹਾ ਦੱਸੀ ਜਾ ਰਹੀ ਹੈ ਮੌਤ ਦੀ।
ये गुस्ल हो रहा है अभी, आप लोग जानते हैं मेरे भाइयों कि उसमें वक्त लगता है और पीएम की बॉडी है तो इसलिए थोड़ा और वक्त लग रहा है। फाटक पहले से ही भरा हुआ है, रात से ही लोग रुके हुए हैं, तो और जाने की उसमें फाटक की भी एक क्षमता है। तो आप लोगों से गुजारिश है कि जब जो हम लोग फाटक में ले आकर रखेंगे जनाजा, तो जो जैसे ही वो जो लोग हैं फाटक वाले उनको निकाल लिया जाएगा, फिर आप सब लोगों को एक लाइन लगा के बुला के सबको देखने का किया जाएगा। हाँ ठीक है, सब्र करिएगा लोग, कोई भी ऐसा ना करे। अगर कोई हमदर्द है, अगर दुख में आया होगा तो वो कोई किसी से बदतमीजी और जिद नहीं करेगा। मेरी ये गुजारिश है आप लोगों से, सबको इंशाअल्लाह दिखाने का मौका दिया जाएगा। अभी बॉडी पहले तैयार हो जाए जनाजा, उसके बाद आप सब लोग सबको दिखाया जाएगा। ठीक है, सब्र करिए, अभी टाइम लगेगा एक घंटा कम से कम, उसके बाद हम खुद ही आएंगे और फिर ले चलेंगे। ये गुस्ल हो रहा है अभी, आप लोग जानते हैं मेरे भाइयों कि उसमें वक्त लगता है और पीएम की बॉडी है तो इसलिए थोड़ा और वक्त लग रहा है। फाटक पहले से ही भरा हुआ है, रात से ही लोग रुके हुए हैं, तो और जाने की उसमें फाटक की भी एक क्षमता है। तो आप लोगों से गुजारिश है कि जब जो हम लोग फाटक में ले आकर रखेंगे जनाजा, तो जो जैसे ही वो जो लोग हैं फाटक वाले उनको निकाल लिया जाएगा, फिर आप सब लोगों को एक लाइन लगा के बुला के सबको देखने का किया जाएगा। हाँ ठीक है, सब्र करिएगा लोग, कोई भी ऐसा ना करे। अगर कोई हमदर्द है, अगर दुख में आया होगा तो वो कोई किसी से बदतमीजी और जिद नहीं करेगा। मेरी ये गुजारिश है आप लोगों से, सबको इंशाअल्लाह दिखाने का मौका दिया जाएगा। अभी बॉडी पहले तैयार हो जाए जनाजा, उसके बाद आप सब लोग सबको दिखाया जाएगा। ठीक है, सब्र करिए, अभी टाइम लगेगा एक घंटा कम से कम।
ਤਾਂ ਮੁਖਤਾਰ ਅੰਸਾਰੀ ਦਾ ਜਨਾਜ਼ਾ ਇਸ ਸਮੇਂ ਤੇ ਨਿਕਲ ਰਿਹਾ ਹੈ ਤੇ ਭੀੜ ਤੋਂ ਅਪੀਲ ਕੀਤੀ ਜਾ ਰਹੀ ਹੈ ਕਿ ਹੁਣ ਕੋਈ ਅੱਗੇ ਨਾ ਜਾਏ। ਪ੍ਰਿੰਸ ਟਾਕੀਜ਼ ਮੈਦਾਨ ਵਿੱਚ ਨਮਾਜ਼ ਜਨਾਜ਼ਾ ਦੀ ਰਸਮ ਇੱਥੇ ਨਿਭਾਈ ਗਈ ਹੈ। ਮੁਖਤਾਰ ਅੰਸਾਰੀ ਨੂੰ ਕੁਝ ਹੀ ਦੇਰ ਵਿੱਚ ਕਾਲੀਬਾਗ ਕਬਰਿਸਤਾਨ ਵਿੱਚ ਸਪੁਰਦ ਖਾਕ ਕੀਤਾ ਜਾਵੇਗਾ ਤੇ ਗਾਜ਼ੀਪੁਰ ਵਿੱਚ ਮੁਖਤਾਰ ਦੇ ਘਰ ਦੇ ਬਾਹਰ ਬਹੁਤ ਭੀੜ ਦੇਖੀ ਗਈ। ਸਮਰਥਕ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਹੈ। ਸੁਰੱਖਿਆ ਵਧਾ ਦਿੱਤੀ ਗਈ ਹੈ, ਥਾਂ ਥਾਂ ਤੇ ਬੈਰੀਕੇਡਿੰਗ ਕੀਤੀ ਗਈ ਹੈ। ਬਾਂਦਾ ਜੇਲ੍ਹ ਵਿੱਚ ਮੁਖਤਾਰ ਅੰਸਾਰੀ ਬੰਦ ਸੀ ਤੇ ਅਠਾਈ ਮਾਰਚ ਦੀ ਰਾਤ ਉਸ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਹਸਪਤਾਲ ਲਿਆਂਦਾ ਗਿਆ। ਡਾਕਟਰਾਂ ਨੇ ਇਲਾਜ ਕੀਤਾ, ਬਚਾ ਨਹੀਂ ਸਕੇ ਤੇ ਸਾਜ਼ਿਸ਼ ਨਾਲ ਵੀ ਇਸ ਨੂੰ ਜੋੜਿਆ ਜਾ ਰਿਹਾ ਹੈ। ਤੇ ਉੱਥੇ ਹੀ ਕਾਰਡੀਅਕ ਅਰੈਸਟ ਸ਼ੁਰੂਆਤੀ ਵਜ੍ਹਾ ਜੋ ਹੈ ਦੱਸੀ ਜਾ ਰਹੀ ਹੈ। ਤਾਂ ਉੱਥੇ ਹੀ ਇਹ ਵੀ ਦੇਖਿਆ ਗਿਆ, ਸ਼ੁੱਕਰਵਾਰ ਦੀ ਰਾਤ ਇੱਕ ਵੱਜ ਕੇ ਪੰਦਰਾਂ ਮਿੰਟ ਤੇ ਗਾਜ਼ੀਪੁਰ ਸਥਿਤ ਜੱਦੀ ਘਰ ਮੁਖਤਾਰ ਦੇ ਲਿਆਂਦੀ ਗਈ ਤੇ ਪੂਰੇ ਸੂਬੇ ਵਿੱਚ ਸੁਰੱਖਿਆ ਵਧਾਈ ਗਈ ਹੈ। ਮਊ ਤੇ ਗਾਜ਼ੀਪੁਰ ਵਿੱਚ ਧਾਰਾ ਇੱਕ ਸੌ ਚੁਤਾਲੀ ਲਾਗੂ ਕੀਤੀ ਗਈ ਹੈ। ਤਾਂ ਵੇਖ ਸਕਦੇ ਹੋ ਇਹ ਭੀੜ ਜਨਾਜ਼ੇ ਵਿੱਚ ਮੁਖਤਾਰ ਅੰਸਾਰੀ ਦੇ ਮੁਖਤਾਰ ਅੰਸਾਰੀ ਦੇ ਘਰ ਦੇ ਬਾਹਰ ਸੁਰੱਖਿਆ ਦੇ ਮੁਕੰਮਲ ਇੰਤਜ਼ਾਮ ਕੀਤੇ ਗਏ ਨੇ। ਮੁਖਤਾਰ ਅੰਸਾਰੀ ਦੇ ਜਨਾਜ਼ੇ ਵਿੱਚ ਸ਼ਾਮਲ ਹੋਣ ਲਈ ਲੋਕਾਂ ਦੀ ਜੋ ਭੀੜ ਪਹੁੰਚੀ ਹੈ, ਜੋ ਸੈਲਾਬ ਉਮੜਿਆ, ਇਹ ਉਹ ਤਸਵੀਰਾਂ ਨੇ। ਤੇ ਮੁਖਤਾਰ ਦੇ ਜਨਾਜ਼ੇ ਵਿੱਚ ਸ਼ਾਮਲ ਹੋਣ ਲਈ ਲੋਕਾਂ ਨੇ ਪੁਲਿਸ ਦੀ ਬੈਰੀਕੇਡਿੰਗ ਨੂੰ ਵੀ ਨਹੀਂ ਛੱਡਿਆ। ਧੱਕਾ ਮੁੱਕੀ ਕਾਫੀ ਹੁੰਦੀ ਹੋਈ ਨਜ਼ਰ ਆਈ, ਕਿਉਂਕਿ ਹਰ ਕੋਈ ਅੱਗੇ ਜਾਣ ਦੀ ਆਪਣੇ ਵੱਲੋਂ ਕੋਸ਼ਿਸ਼ ਕਰ ਰਿਹਾ ਸੀ, ਪਰ ਅਪੀਲ ਇੱਥੇ ਇਹ ਕੀਤੀ ਜਾ ਰਹੀ ਸੀ ਕਿ ਅੱਗੇ ਨਾ ਜਾਇਆ ਜਾਵੇ। ਤਾਂ ਮੁਖਤਾਰ ਅੰਸਾਰੀ ਦਾ ਜਨਾਜ਼ਾ ਲਿਜਾਉਂਦੇ ਸਮੇਂ ਪੁਲਿਸ ਬੈਰੀਕੇਡਿੰਗ ਨੂੰ ਧੱਕਾ ਦੇ ਕੇ ਇਹ ਜੋ ਸਮਰਥਕ ਹੈ ਅੱਗੇ ਨਿਕਲਦੇ ਹੋਏ ਨਜ਼ਰ ਆਏ। ਮੁਖਤਾਰ ਦੇ ਸਮਰਥਕਾਂ ਨੇ ਇਸ ਦੌਰਾਨ ਨਾਅਰੇਬਾਜ਼ੀ ਵੀ ਕੀਤੀ। ਮੁਹੰਮਦਾਬਾਦ ਵਿੱਚ ਬੈਰੀਕੇਡਿੰਗ ਕਰ ਲੋਕਾਂ ਨੂੰ ਪੁਲਿਸ ਰੋਕ ਰਹੀ ਹੈ। ਥਾਂ ਥਾਂ ਤੇ ਬੈਰੀਕੇਡਿੰਗ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਰੋਕਿਆ ਜਾ ਰਿਹਾ ਹੈ। ਵੇਖ ਸਕਦੇ ਹੋ ਜੋ ਤਸਵੀਰਾਂ ਪਿੱਛੇ ਹੁੰਦੇ ਹੋਏ ਇਹ ਲੋਕ ਨਜ਼ਰ ਆ ਰਹੇ ਨੇ, ਬੈਰੀਕੇਡਿੰਗ ਇੱਥੇ ਕੀਤੀ ਗਈ ਹੈ। ਤੇ ਉੱਥੇ ਹੀ ਇਹ ਜੋ ਤਸਵੀਰਾਂ ਹੈ ਇਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਵੱਡੀ ਗਿਣਤੀ ਵਿੱਚ ਮੁਖਤਾਰ ਦੇ ਸਮਰਥਕ ਜੋ ਪਹੁੰਚੇ। ਮੁਖਤਾਰ ਅੰਸਾਰੀ ਦਾ ਜਦੋਂ ਜਨਾਜ਼ਾ ਕੱਢਿਆ ਜਾ ਰਿਹਾ ਸੀ, ਤਕਰੀਬਨ ਦੋ ਹਜ਼ਾਰ ਤੋਂ ਜ਼ਿਆਦਾ ਲੋਕ ਇਸ ਦੇ ਵਿੱਚ ਸ਼ਾਮਲ ਹੋਏ ਨੇ। ਇਸ ਵਕਤ ਦਾ ਅਪਡੇਟ ਇਹ ਸਾਹਮਣੇ ਆ ਰਿਹਾ, ਦੋ ਹਜ਼ਾਰ ਤੋਂ ਜ਼ਿਆਦਾ ਲੋਕ ਜਨਾਜ਼ੇ ਵਿੱਚ ਸ਼ਾਮਲ ਹੋਏ ਨੇ। ਕਬਰਿਸਤਾਨ ਦਾ ਜੋ ਰੂਟ ਹੈ ਪੂਰਾ, ਜਿੱਥੇ ਸਪੁਰਦ ਖਾਕ ਕੀਤਾ ਜਾਵੇਗਾ, ਉਹ ਪੂਰਾ ਜੋ ਰੂਟ ਹੈ ਉਹ ਵੀ ਪੁਲਿਸ ਉਸ ਪੂਰੇ ਰੂਟ ਤੇ ਤਾਇਨਾਤ ਕੀਤੀ ਗਈ ਹੈ। ਮੁਖਤਾਰ ਅੰਸਾਰੀ ਨੂੰ ਕੁਝ ਹੀ ਦੇਰ ਵਿੱਚ ਗਾਜ਼ੀਪੁਰ ਦੇ ਕਾਲੀਬਾਗ ਕਬਰਿਸਤਾਨ ਵਿੱਚ ਸਪੁਰਦ ਖਾਕ ਕੀਤਾ ਜਾਵੇਗਾ, ਪਰ ਉਸ ਤੋਂ ਪਹਿਲਾਂ ਭੀੜ ਤੋਂ ਇਹ ਅਪੀਲ ਕੀਤੀ ਗਈ ਕਿ ਕੋਈ ਅੱਗੇ ਨਾ ਜਾਏ। ਤਾਂ ਰਸਮਾਂ ਇੱਥੇ ਅੰਤਮ ਰਸਮਾਂ ਨਿਭਾਈਆਂ ਜਾ ਰਹੀਆਂ ਨੇ ਤੇ ਉੱਥੇ ਹੀ ਵੱਡੀ ਗਿਣਤੀ ਵਿੱਚ ਸਮਰਥਕ ਪਹੁੰਚ ਰਹੇ ਨੇ। ਅੱਗੇ ਵਧਣ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ ਸਮਰਥਕਾਂ ਵੱਲੋਂ। ਦਿਲ ਦਾ ਦੌਰਾ ਫਿਲਹਾਲ ਸ਼ੁਰੂਆਤੀ ਕਾਰਨ ਜੋ ਹੈ ਦੱਸਿਆ ਜਾ ਰਿਹਾ ਹੈ। ਤੇ ਉੱਥੇ ਮੁਖਤਾਰ ਅੰਸਾਰੀ ਦੇ ਪੁੱਤਰ ਨੇ ਅੱਗੇ ਮੰਗ ਕੀਤੀ ਹੈ ਕਿ ਇਸ ਦਾ ਪੋਸਟਮਾਰਟਮ ਜੋ ਰਿਪੋਰਟ ਹੈ ਉਸ ਨੂੰ ਚੈੱਕ ਕੀਤਾ ਜਾਵੇ ਪ੍ਰੋਪਰਲੀ ਤੇ ਸਪੁਰਦ ਖਾਕ ਕੁਝ ਹੀ ਦੇਰ ਵਿੱਚ ਮੁਖਤਾਰ ਅੰਸਾਰੀ ਹੋਣਗੇ। ਤੇ ਵੱਡੀ ਗਿਣਤੀ ਵਿੱਚ ਸਮਰਥਕ ਜੋ ਹੈ ਪਹੁੰਚੇ ਨੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਤੇ ਪੋਸਟਮਾਰਟਮ ਰਿਪੋਰਟ ਵਿੱਚ ਫਿਲਹਾਲ ਸਾਹਮਣੇ ਆਇਆ ਕਿ ਹਾਰਟ ਅਟੈਕ ਕਾਰਨ ਮੌਤ ਹੋਈ ਹੈ ਤੇ ਕਬਰਿਸਤਾਨ ਵਿੱਚ ਸਿਰਫ ਪਰਿਵਾਰ ਦੀ ਐਂਟਰੀ ਹੈ, ਬਾਕੀ ਜੋ ਸਮਰਥਕ ਹੈ ਉਹਨਾਂ ਨੂੰ ਪਿੱਛਾ ਕੀਤਾ ਜਾ ਰਿਹਾ ਹੈ। ਤਾਂ ਵੇਖ ਸਕਦੇ ਹੋ ਜਦੋਂ ਜਨਾਜ਼ਾ ਲਿਜਾਇਆ ਜਾ ਰਿਹਾ ਸੀ ਕਿੰਨੀ ਭੀੜ ਉਮੜਦੀ ਹੈ। ਵੀਡੀਓਜ਼ ਬਣਾਉਂਦੇ ਹੋਏ ਮੁਖਤਾਰ ਦੇ ਸਮਰਥਕ ਨਜ਼ਰ ਆਉਂਦੇ ਨੇ ਤੇ ਜਨਾਜ਼ੇ ਦੀ ਨਮਾਜ਼ ਤੋਂ ਬਾਅਦ ਦਫਨਾਇਆ ਜਾਵੇਗਾ। ਕਬਰਿਸਤਾਨ ਵਿੱਚ ਸਿਰਫ ਪਰਿਵਾਰ ਦੀ ਹੀ ਫਿਲਹਾਲ ਐਂਟਰੀ ਹੈ ਤੇ ਉੱਥੇ ਵੀ ਪਹਿਰਾ ਹੈ, ਸਖਤ ਪਹਿਰਾ। ਤੇ ਭੀੜ ਦੇਖ ਸਕਦੇ ਹੋ ਤੁਸੀਂ, ਜਿੰਨੀ ਭੀੜ ਇਸ ਸਮੇਂ ਤੇ ਮੁਖਤਾਰ ਅੰਸਾਰੀ ਦੇ ਜਨਾਜ਼ੇ ਵਿੱਚ ਨਜ਼ਰ ਆ ਰਹੀ ਹੈ। ਥੋੜੀ ਦੇਰ ਵਿੱਚ ਸਪੁਰਦੇ ਖਾਕ ਮੁਖਤਾਰ ਅੰਸਾਰੀ ਨੂੰ ਕਰ ਦਿੱਤਾ ਜਾਵੇਗਾ। ਇਸ ਤੋਂ ਪਹਿਲਾਂ ਦੇਖਿਆ ਗਿਆ ਜੋ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਤਾਂ ਮੁਖਤਾਰ ਅੰਸਾਰੀ ਦਾ ਜਦੋਂ ਜਨਾਜ਼ਾ ਇੱਥੇ ਕੱਢਿਆ ਜਾ ਰਿਹਾ ਸੀ ਉਸ ਸਮੇਂ ਤੇ ਵੱਡੀ ਗਿਣਤੀ ਵਿੱਚ ਲੋਕ ਸ਼ਾਮਲ ਹੁੰਦੇ ਨੇ, ਜਨਾਜ਼ੇ ਵਿੱਚ ਅੱਗੇ ਵਧਣ ਦੀ ਆਪਣੀ ਪਾਸਿਓਂ ਕੋਸ਼ਿਸ਼ ਕਰਦੇ ਨੇ। ਤੇ ਮੁਖਤਾਰ ਅੰਸਾਰੀ ਦੇ ਘਰ ਦੇ ਬਾਹਰ ਵੀ ਇਸ ਸਮੇਂ ਵੱਡੀ ਗਿਣਤੀ ਵਿੱਚ ਸਮਰਥਕ ਮੌਜੂਦ ਨੇ। ਤੇ ਕਈ ਥਾਈਂ ਇਹ ਦੇਖਿਆ ਗਿਆ ਕਿ ਧਾਰਾ ਇੱਕ ਸੌ ਚੁਤਾਲੀ ਲਗਾ ਦਿੱਤੀ ਗਈ ਹੈ। ਹਾਲਾਤਾਂ ਨੂੰ ਦੇਖਦੇ ਹੋਏ ਧਾਰਾ ਇੱਕ ਸੌ ਚੁਤਾਲੀ ਲਗਾਈ ਗਈ ਹੈ। ਪ੍ਰਿੰਸ ਟਾਕਸ ਮੈਦਾਨ ਵਿੱਚ ਨਮਾਜ਼ ਜਨਾਜ਼ਾ ਦੀ ਰਸਮ ਇੱਥੇ ਹੋਣੀ ਹੈ ਤੇ ਭੀੜ ਤੋਂ ਅਪੀਲ ਕੀਤੀ ਜਾ ਰਹੀ ਹੈ ਕਿ ਕੋਈ ਹੋਰ ਅੱਗੇ ਨਾ ਜਾਵੇ। ਮੁਖਤਾਰ ਅੰਸਾਰੀ ਨੂੰ ਕੁਝ ਦੇਰ ਵਿੱਚ ਗਾਜ਼ੀਪੁਰ ਦੇ ਕਾਲੀਬਾਗ ਕਬਰਿਸਤਾਨ ਵਿੱਚ ਸਪੁਰਦ ਖਾਕ ਕੀਤਾ ਜਾਵੇਗਾ। ਗਾਜ਼ੀਪੁਰ ਵਿੱਚ ਮੁਖਤਾਰ ਦੇ ਜੱਦੀ ਜੋ ਘਰ ਹੈ ਉਸ ਦੇ ਬਾਹਰ ਵੱਡੀ ਗਿਣਤੀ ਵਿੱਚ ਲੋਕ ਨਜ਼ਰ ਆਏ। ਪੁਲਿਸ ਨੇ ਗਾਜ਼ੀਪੁਰ ਵਿੱਚ ਸੁਰੱਖਿਆ ਵਧਾ ਦਿੱਤੀ ਹੈ, ਥਾਂ ਥਾਂ ਤੇ ਬੈਰੀਕੇਡਿੰਗ ਜੋ ਕੀਤੀ ਗਈ। ਮੁਖਤਾਰ ਬਾਂਦਾ ਜੇਲ੍ਹ ਵਿੱਚ ਬੰਦ ਸੀ। ਅਠਾਈ ਮਾਰਚ ਦੀ ਰਾਤ ਬੇਹੋਸ਼ੀ ਦੀ ਹਾਲਤ ਵਿੱਚ ਹਸਪਤਾਲ ਲਿਆਂਦਾ ਗਿਆ, ਡਾਕਟਰਾਂ ਨੇ ਇਲਾਜ ਕੀਤਾ। ਮੁਖਤਾਰ ਕਈ ਵਾਰ ਕਹਿ ਚੁੱਕਿਆ ਸੀ ਕਿ ਜੇਲ੍ਹ ਵਿੱਚ ਉਸ ਨੂੰ ਮਾਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ, ਉਸ ਨੂੰ ਜ਼ਹਿਰ ਦਿੱਤਾ ਜਾ ਰਿਹਾ ਹੈ, ਇੱਥੇ ਤੱਕ ਕਿਹਾ ਗਿਆ ਸੀ। ਪਰ ਫਿਲਹਾਲ ਜੋ ਪੋਸਟਮਾਰਟਮ ਰਿਪੋਰਟ ਸਾਹਮਣੇ ਆਈ ਹੈ ਉਸ ਵਿੱਚ ਹਾਰਟ ਅਟੈਕ ਕਾਰਨ ਦੱਸਿਆ ਜਾ ਰਿਹਾ ਹੈ ਤੇ ਕਾਲੀਬਾਗ ਕਬਰਿਸਤਾਨ ਵਿੱਚ ਸਪੁਰਦ ਖਾਕ ਕੀਤਾ ਜਾਵੇਗਾ। ਪੂਰੇ ਸੂਬੇ ਵਿੱਚ ਸੁਰੱਖਿਆ ਵਧਾਈ ਗਈ ਹੈ। ਮਊ ਤੇ ਗਾਜ਼ੀਪੁਰ ਵਿੱਚ ਧਾਰਾ ਇੱਕ ਸੌ ਚੁਤਾਲੀ ਲਾਗੂ ਕੀਤੀ ਗਈ ਹੈ। ਬਾਂਦਾ ਵਿੱਚ ਵੀ ਖਾਸ ਇੰਤਜ਼ਾਮ ਕੀਤੇ ਗਏ ਨੇ। ਡੀਜੀਪੀ ਹੈੱਡਕੁਆਟਰ ਨੇ ਵੀ ਇੱਥੇ ਇਹਤਿਆਤ ਵਰਤਣ ਦੇ ਨਿਰਦੇਸ਼ ਦਿੱਤੇ ਨੇ। ਮੌਕੇ ਤੇ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਵੀ ਮੌਜੂਦ ਨੇ ਤਾਂ ਮੁਖਤਾਰ ਅੰਸਾਰੀ ਦੇ ਜਨਾਜ਼ੇ ਵਿੱਚ ਸ਼ਾਮਲ ਹੋਣ ਲਈ ਲੋਕਾਂ ਦੀ ਭੀੜ ਉਮੜਦੀ ਹੋਈ ਨਜ਼ਰ ਆਈ। ਮੁਖਤਾਰ ਦੇ ਜਨਾਜ਼ੇ ਵਿੱਚ ਸ਼ਾਮਲ ਹੋਣ ਲਈ ਪੁਲਿਸ ਨਾਲ ਉਲਝਦੇ ਹੋਏ ਵੀ ਮੁਖਤਾਰ ਦੇ ਸਮਰਥਕ ਨਜ਼ਰ ਆਏ, ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆਏ। ਬੈਰੀਕੇਡਿੰਗ ਜੋ ਮੁਹੰਮਦਾਬਾਦ ਵਿੱਚ ਕੀਤੀ ਗਈ ਸੀ, ਉਸ ਨੂੰ ਤੋੜ ਕੇ ਇਥੇ ਮੁਖਤਾਰ ਦੇ ਸਮਰਥਕ ਅੱਗੇ ਵਧਦੇ ਹੋਏ ਨਜ਼ਰ ਆਏ। ਕਈ ਥਾਈਂ ਬੈਰੀਕੇਡਿੰਗ ਕੀਤੀ ਗਈ, ਲੋਕਾਂ ਨੂੰ ਰੋਕਿਆ ਗਿਆ। ਮੁਖਤਾਰ ਅੰਸਾਰੀ ਦੇ ਰਿਹਾਇਸ਼ ਦੇ ਬਾਹਰ ਬੈਰੀਕੇਡਿੰਗ ਦੇ ਨੇੜੇ ਲੋਕ ਜੋ ਹੈ, ਜੋ ਸਮਰਥਕ ਮੁਖਤਾਰ ਅੰਸਾਰੀ ਦੇ, ਉਹ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆਏ ਤੇ ਉੱਥੇ ਹੀ ਜੋ ਮੀਡੀਆ ਉਸ ਨੂੰ ਵੀ ਕਾਫੀ ਦੂਰ ਰੱਖਿਆ ਜਾ ਰਿਹਾ ਹੈ ਤੇ ਕਬਰਿਸਤਾਨ ਵਿੱਚ ਸਿਰਫ ਪਰਿਵਾਰਕ ਮੈਂਬਰ ਨੂੰ ਜਾਣ ਦੀ ਇਜਾਜ਼ਤ ਹੈ। ਤਾਂ ਵੇਖ ਸਕਦੇ ਹੋ ਜਨਾਜ਼ੇ ਵਿੱਚ ਇਹ ਭੀੜ ਜੋ ਹੈ ਤੇ ਨਾਰੇ ਇੱਥੇ ਲਗਾਉਂਦੇ ਹੋਏ, ਜ਼ਿੰਦਾਬਾਦ ਦੇ ਨਾਰੇ ਲਗਾਉਂਦੇ ਹੋਏ ਇਹ ਨਜ਼ਰ ਆ ਰਹੇ ਨੇ। ਮੁਖਤਾਰ ਅੰਸਾਰੀ ਦੇ ਘਰ ਦੇ ਬਾਹਰ ਵੀ ਸੁਰੱਖਿਆ ਇੱਥੇ ਦੇਖੀ ਗਈ ਤੇ ਜੋ ਭੀੜ ਹੈ ਜਨਾਜ਼ੇ ਦੀ ਉਹ ਤੁਸੀਂ ਵੇਖ ਸਕਦੇ ਹੋ। ਤੇ ਆਖਰ ਕੌਣ ਸੀ ਮੁਖਤਾਰ ਅੰਸਾਰੀ? ਗੈਂਗਸਟਰ ਤੋਂ ਸਿਆਸਤਦਾਨ ਬਣਿਆ ਸੀ, ਪੰਜ ਵਾਰ ਵਿਧਾਇਕ ਰਿਹਾ ਤੇ ਦੋ ਹਜ਼ਾਰ ਦੋ ਅਤੇ ਦੋ ਹਜ਼ਾਰ ਸੱਤ ਵਿੱਚ ਆਜ਼ਾਦ ਵਿਧਾਇਕ ਰਿਹਾ। ਬਸਪਾ ਚੋਂ ਕੱਢੇ ਜਾਣ ਤੋਂ ਬਾਅਦ ਮੁਖਤਾਰ ਨੇ ਕੌਮੀ ਏਕਤਾ ਦਲ ਦੇ ਨਾਂ ਤੇ ਆਪਣੀ ਪਾਰਟੀ ਤੱਕ ਬਣਾਈ ਸੀ। ਮੁਖਤਾਰ ਨੇ ਦੋ ਹਜ਼ਾਰ ਬਾਰਾਂ ਦੀਆਂ ਵਿਧਾਨ ਸਭਾ ਚੋਣਾਂ ਕੌਮੀ ਏਕਤਾ ਦਲ ਤੋਂ ਜਿੱਤੀਆਂ। ਦੋ ਹਜ਼ਾਰ ਸਤਾਰਾਂ ਵਿੱਚ ਵੀ ਮੁਖਤਾਰ ਅੰਸਾਰੀ ਨੇ ਇੱਥੇ ਬਸਪਾ ਤੋਂ ਚੋਣ ਲੜੀ ਸੀ ਤੇ ਦੋ ਹਜ਼ਾਰ ਨੌ ਦੀਆਂ ਲੋਕ ਸਭਾ ਚੋਣਾਂ ਵਿੱਚ ਮੁਖਤਾਰ ਨੇ ਫਿਰ ਕਿਸਮਤ ਅਜ਼ਮਾਈ। ਵਾਰਾਣਸੀ ਤੋਂ ਭਾਜਪਾ ਨੂੰ ਇੱਥੇ ਹਰਾਉਣ ਦੀ ਕੋਸ਼ਿਸ਼ ਕੀਤੀ। ਅੰਸਾਰੀ ਕਰੀਬ ਸਤਾਰਾਂ ਹਜ਼ਾਰ ਵੋਟਾਂ ਨਾਲ ਇੱਥੇ ਹਾਰ ਗਏ ਸੀ ਤੇ ਮੁਖਤਾਰ ਅੰਸਾਰੀ ਪੰਜ ਵਾਰ ਦਾ ਵਿਧਾਇਕ ਰਿਹਾ ਤੇ ਪਹਿਲੀ ਵਾਰ ਬਸਪਾ ਦੀ ਟਿਕਟ ਤੇ ਉੱਨੀ ਸੌ ਛਿਆਨਵੇਂ ਵਿੱਚ ਮਊ ਵਿਧਾਨ ਸਭਾ ਤੋਂ ਜਿੱਤੇ। ਮਊ ਵਿੱਚ ਵੀ ਧਾਰਾ ਇੱਕ ਸੌ ਚੁਤਾਲੀ ਅੱਜ ਲਗਾਈ ਗਈ ਹੈ। ਦੋ ਹਜ਼ਾਰ ਦੋ ਅਤੇ ਦੋ ਹਜ਼ਾਰ ਸੱਤ ਵਿੱਚ ਆਜ਼ਾਦ ਵਿਧਾਇਕ ਬਣੇ। ਬਸਪਾ ਚੋਂ ਕੱਢੇ ਜਾਣ ਤੋਂ ਬਾਅਦ ਮੁਖਤਾਰ ਨੇ ਆਪਣੀ ਪਾਰਟੀ ਬਣਾਈ ਤੇ ਦੋ ਹਜ਼ਾਰ ਸਤਾਰਾਂ ਵਿੱਚ ਮੁਖਤਾਰ ਅੰਸਾਰੀ ਨੇ ਬਸਪਾ ਦੀ ਟਿਕਟ ਤੇ ਮੁੜ ਤੋਂ ਚੋਣ ਲੜੀ ਤੇ ਜਿੱਤੇ। ਤੇ ਅੱਜ ਦੀਆਂ ਇਹ ਤਸਵੀਰਾਂ ਜਨਾਜ਼ੇ ਵਿੱਚ ਜੋ ਭੀੜ ਹੈ ਉਹ ਤੁਸੀਂ ਦੇਖ ਸਕਦੇ ਹੋ। ਪ੍ਰਿੰਸ ਟਾਕਿੰਸ ਮੈਦਾਨ ਵਿੱਚ ਨਮਾਜ਼ੇ ਜਨਾਜ਼ਾ ਪੜ੍ਹਿਆ ਗਿਆ। ਉਸ ਸਮੇਂ ਦੀ ਇਹ ਭੀੜ ਹੈ ਜਦੋਂ ਨਮਾਜ਼ੇ ਜਨਾਜ਼ਾ ਪੜ੍ਹੀ ਜਾ ਰਹੀ ਸੀ। ਪਹਿਲੀ ਤਸਵੀਰ ਜੋ ਤੁਸੀਂ ਦੇਖ ਰਹੇ ਹੋ ਤੇ ਉੱਥੇ ਜਦੋਂ ਜਨਾਜ਼ਾ ਕੱਢਿਆ ਜਾ ਰਿਹਾ ਸੀ ਉਸ ਸਮੇਂ ਨਾਅਰੇਬਾਜ਼ੀ ਵੀ ਇੱਥੇ ਕਾਫੀ ਹੋਈ ਹੈ। ਮੁਖਤਾਰ ਅੰਸਾਰੀ ਦੇ ਘਰ ਦੇ ਕਰੀਬ ਸੌ ਮੀਟਰ ਦੂਰ ਪ੍ਰਿੰਸ ਟਾਕੀਜ਼ ਮੈਦਾਨ ਤੇ ਨਮਾਜ਼ੇ ਜਨਾਜ਼ਾ ਪੜ੍ਹਿਆ ਗਿਆ ਤੇ ਇੱਥੋਂ ਤਿੰਨ ਸੌ ਮੀਟਰ ਅੱਗੇ ਕਾਲੀਬਾਗ ਕਬਰਿਸਤਾਨ ਹੈ ਜਿੱਥੇ ਸਪੁਰਦ ਖਾਕ ਕੀਤਾ ਜਾਵੇਗਾ। ਤੇ ਇਹ ਤਸਵੀਰਾਂ ਜਿੱਥੇ ਸਪੁਰਦ ਖਾਕ ਕੀਤਾ ਜਾਵੇਗਾ ਉੱਥੇ ਵੀ ਤਿਆਰੀਆਂ ਚੱਲ ਰਹੀ ਹੈ।
ਤੇ ਲਗਾਤਾਰ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਆਖਰ ਮੁਖਤਾਰ ਅੰਸਾਰੀ ਕੌਣ ਸੀ ਤੇ ਜਨਾਜ਼ੇ ਦੀ ਭੀੜ ਇਹ ਤੁਸੀਂ ਵੇਖ ਸਕਦੇ ਹੋ ਮੁਖਤਾਰ ਦੇ ਸਮਰਥਕਾਂ ਦੀ, ਤੇ ਉੱਥੇ ਹੀ ਜਿਸ ਵਿੱਚ ਸਭ ਤੋਂ ਜ਼ਿਆਦਾ ਸਮਰਥਕ ਮੁਖਤਾਰ ਅੰਸਾਰੀ ਦੇ ਨਜ਼ਰ ਆ ਰਹੇ ਨੇ, ਉਹ ਤਸਵੀਰ ਹੈ ਪ੍ਰਿੰਸ ਟਾਕਸ ਮੈਦਾਨ ਦੀ, ਜਿੱਥੇ ਨਮਾਜ਼ ਜਨਾਜ਼ਾ ਪੜ੍ਹਿਆ ਗਿਆ। ਮੁਖਤਾਰ ਅੰਸਾਰੀ ਦੇ ਘਰ ਦੇ ਕਰੀਬ ਸੌ ਮੀਟਰ ਦੂਰ ਹੈ ਤੇ ਇੱਥੋਂ ਤਿੰਨ ਸੌ ਮੀਟਰ ਦੀ ਦੂਰੀ ਤੇ ਹੈ ਉਹ ਕਬਰਿਸਤਾਨ, ਜਿਸ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਲਗਾਤਾਰ ਵਿਖਾ ਰਹੇ ਹਾਂ। ਕਾਲੀਬਾਗ ਕਬਰਿਸਤਾਨ, ਜਿੱਥੇ ਮੁਖਤਾਰ ਅੰਸਾਰੀ ਨੂੰ ਸਪੁਰਦ ਖਾਕ ਕੀਤਾ ਜਾਵੇਗਾ। ਤੇ ਕ੍ਰਾਈਮ ਹਿਸਟਰੀ ਦੀ ਜੇਕਰ ਗੱਲ ਕੀਤੀ ਜਾਵੇ, ਮੁਖਤਾਰ ਅੰਸਾਰੀ ਦਾ ਗਿਰੋਹ ਯੂਪੀ, ਨਵੀਂ ਦਿੱਲੀ ਤੇ Punjab ਵਿੱਚ ਸਰਗਰਮ ਰਿਹਾ। ਉੱਤਰ ਪ੍ਰਦੇਸ਼ ਦੇ ਪੂਰਵਾਂਚਲ ਦਾ ਡੌਨ ਜਾਣਿਆ ਜਾਂਦਾ ਸੀ ਤੇ ਗਾਜ਼ੀਪੁਰ ਵਿੱਚ ਇਸ ਸਮੇਂ ਧਾਰਾ ਇੱਕ ਸੌ ਚੁਤਾਲੀ ਲਗਾਈ ਗਈ ਹੈ, ਮਊ ਵਿੱਚ ਧਾਰਾ ਇੱਕ ਸੌ ਚੁਤਾਲੀ ਲਗਾਈ ਗਈ ਹੈ। ਹਾਲਾਤਾਂ ਨੂੰ ਦੇਖਦੇ ਹੋਏ ਇੱਥੇ ਲਗਾਤਾਰ ਪੁਲਿਸ ਵੱਲੋਂ ਮੁਕੰਮਲ ਪ੍ਰਬੰਧ ਕੀਤੇ ਗਏ। ਪ੍ਰਿੰਸ ਟਾਕੀਜ਼ ਮੈਦਾਨ ਵਿੱਚ ਨਮਾਜ਼ ਜਨਾਜ਼ਾ ਪੜ੍ਹਿਆ ਗਿਆ ਤੇ ਕਾਲੀਬਾਗ ਕਬਰਿਸਤਾਨ ਵਿੱਚ ਕੁਝ ਹੀ ਦੇਰ ਵਿੱਚ ਸਪੁਰਦ ਖਾਕ ਕੀਤਾ ਜਾਵੇਗਾ। ਅੰਤਮ ਰਸਮਾਂ ਇੱਥੇ ਮੁਖਤਾਰ ਅੰਸਾਰੀ ਦੀ ਨਿਭਾਈਆਂ ਜਾ ਰਹੀਆਂ ਨੇ ਤੇ ਮੁਖਤਾਰ ਅੰਸਾਰੀ ਦੀ ਅੰਤਮ ਰਸਮਾਂ ਇਸ ਸਮੇਂ ਤੇ ਨਿਭਾਈਆਂ ਜਾ ਰਹੀਆਂ ਨੇ। ਕਬਰਿਸਤਾਨ ਵਿੱਚ ਸਿਰਫ ਪਰਿਵਾਰਕ ਮੈਂਬਰ ਅਲੋ ਕੀਤੇ ਗਏ ਨੇ ਤੇ ਉੱਥੇ ਵੀ ਸੁਰੱਖਿਆ ਦਾ ਸਖਤ ਪਹਿਰਾ ਇਸ ਸਮੇਂ ਤੇ ਦੇਖਿਆ ਜਾ ਰਿਹਾ ਹੈ। ਤੇ ਮੁਖਤਾਰ ਅੰਸਾਰੀ Punjab ਦੀ ਜੇਲ੍ਹ ਵਿੱਚ ਵੀ ਰਿਹਾ ਤੇ ਇਸ ਲਈ ਕਨੈਕਸ਼ਨ ਉਸ ਤੋਂ ਵੀ ਜੁੜਦਾ ਹੈ। ਜਦੋਂ ਮੁਖਤਾਰ ਅੰਸਾਰੀ Punjab ਤੇ ਯੂਪੀ ਵਿਚਾਲੇ ਰੇੜਕੇ ਦਾ ਕਾਰਨ ਬਣੇ ਸੀ, ਉਹ ਵੀ ਗੱਲ ਕਰ ਲੈਂਦੇ ਹਾਂ। ਮੌਤ ਦਾ ਕਾਰਨ ਦਿਲ ਦਾ ਦੌਰਾ ਪੈਣਾ ਫਿਲਹਾਲ ਦੱਸਿਆ ਗਿਆ। ਮੁਖਤਾਰ ਅੰਸਾਰੀ ਦੇ ਪਰਿਵਾਰ ਵੱਲੋਂ ਉਹਨਾਂ ਦੀ ਮੌਤ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਇਲਜ਼ਾਮ ਇੱਥੇ ਲਗਾਏ ਜਾ ਰਹੇ ਨੇ। Punjab ਕਨੈਕਸ਼ਨ ਦੀ ਗੱਲ ਕਰਾਂਗੇ। ਮੁਖਤਾਰ ਅੰਸਾਰੀ ਤੇ ਇਲਜ਼ਾਮ ਸਨ ਕਿ ਜਨਵਰੀ ਦੋ ਹਜ਼ਾਰ ਉੱਨੀ ਵਿੱਚ ਮੋਹਾਲੀ ਦੇ ਇੱਕ ਵੱਡੇ ਬਿਲਡਰ ਨੂੰ ਫੋਨ ਕਰਕੇ ਦਸ ਕਰੋੜ ਰੁਪਏ ਦੀ ਫਿਰੌਤੀ ਮੰਗੀ ਸੀ। ਇਸ ਮਾਮਲੇ ਵਿੱਚ ਮੋਹਾਲੀ ਵਿੱਚ ਇੱਕ ਐਫ ਆਈ ਆਰ ਦਰਜ ਕੀਤੀ ਗਈ ਸੀ ਤੇ ਚੌਵੀ ਜਨਵਰੀ ਦੋ ਹਜ਼ਾਰ ਉੱਨੀ ਨੂੰ Punjab ਪੁਲਿਸ ਨੇ ਮੁਖਤਾਰ ਅੰਸਾਰੀ ਨੂੰ ਯੂਪੀ ਤੋਂ ਲਿਆ ਕੇ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ। ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਵਿੱਚ ਰੋਪੜ ਜੇਲ੍ਹ ਵਿੱਚ ਭੇਜਿਆ ਤੇ ਲਗਾਤਾਰ ਮੁਖਤਾਰ ਅੰਸਾਰੀ ਦੀ ਹਿਰਾਸਤ ਵਿੱਚ ਲਗਾਤਾਰ ਵਾਧਾ ਹੁੰਦਾ ਰਿਹਾ ਤੇ ਆਖਰ ਯੂਪੀ ਸਰਕਾਰ ਨੇ ਅੰਸਾਰੀ ਦੀ ਵਾਪਸੀ ਨੂੰ ਲੈ ਕੇ ਸੁਪਰੀਮ ਕੋਰਟ ਤੱਕ ਪਹੁੰਚ ਕੀਤੀ ਸੀ। ਅਦਾਲਤ ਦੇ ਹੁਕਮਾਂ ਤੇ ਹੀ ਯੂਪੀ ਪੁਲਿਸ ਦੇ ਹਵਾਲੇ ਕੀਤਾ ਗਿਆ। ਦੋ ਹਜ਼ਾਰ ਬਾਈ ਦੇ Punjab ਵਿਧਾਨ ਸਭਾ ਦੇ ਬਜਟ ਸੈਸ਼ਨ ਦੌਰਾਨ ਜੇਲ੍ਹ ਮੰਤਰੀ ਹਰਜੋਤ ਬੈਂਸ ਨੇ ਉਸ ਸਮੇਂ ਤੇ ਇਲਜ਼ਾਮ ਵੀ ਲਗਾਏ ਸੀ। ਯੂਪੀ ਸਰਕਾਰ ਨੇ ਛੱਬੀ ਵਾਰ ਪ੍ਰੋਡਕਸ਼ਨ ਵਾਰੰਟ ਤੇ ਮੁਖਤਾਰ ਅੰਸਾਰੀ ਨੂੰ ਹਿਰਾਸਤ ਵਿੱਚ ਲੈਣ ਦੀ ਮੰਗ ਕੀਤੀ ਸੀ, ਪਰ Punjab ਪੁਲਿਸ ਨੇ ਹਵਾਲਗੀ।